Late, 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 late. ਇੱਕ ਮਿੰਟ। ਅੱਗੇ ਨਾ ਆਈਂ ਵੀਰੇ, ਅੱਗੇ।
ਜ਼ਿਆਦਾ ਹਾਲ ਵਗੈਰਾ ਮਿਲੇ ਨਾ, ਕਿਉਂਕਿ ਬੱਚੇ ਜਿਹੜੇ ਹੈਗੇ ਨੇ ਜ਼ਿਆਦਾ ਨੇ, ਤੋ
ਉਹਦੇ ਉੱਤੇ ਲੱਤਾਂ ਰੱਖੀਆਂ, ਉਹਦੇ ਨਾਲ ਕੀ ਹੈ, ਜਿਹੜਾ ਬਲੱਡ ਫਲੋ ਹੋਊਗਾ ਸਿੱਧਾ ਹਾਰਟ ਨੂੰ ਆਊਗਾ, ਹਾਰਟ ਤੋਂ ਬਾਅਦ ਸਿੱਧਾ ਬ੍ਰੇਨ ਨੂੰ। ਉਦੋਂ ਹੀ ਬ੍ਰੇਨ ਨੂੰ ਬਲੱਡ ਮਿਲਿਆ। ਔਰ ਅਸੀਂ ਇਹੋ ਜਿਹੇ ਬੰਦਿਆਂ ਦੀ ਵੀ ਜਾਨ ਬਚਾਈ ਹੈ ਕਿ ਅਸੀਂ 45 ਮਿੰਟ ਤੱਕ CPR ਦੇ ਕੇ ਲੋਕਾਂ ਦੀ ਜਾਨ ਬਚਾਈ। ਦਾ ਕੋਨ ਬਣ ਗਿਆ ਤੁਹਾਡਾ। ਉਸ ਤੋਂ ਬਾਅਦ ਕੀ ਹੈ, ਉਹਨੂੰ ਪ੍ਰੈਸ ਕਰਨਾ। ਕੀ ਹੈ, ਨੱਕ ਨੂੰ ਪ੍ਰੈਸ ਕਰਨਾ ਆਪਣਾ, ਉਸ ਨੂੰ ਦੋ ਬਨਾਵਟੀ ਸਾਹ ਦੇਣੇ ਆ। ਠੀਕ ਹੈ।
ਜੇ ਇਹੀ ਪ੍ਰੋਬਲਮ ਆਉਂਦੀ ਹੈ, ਬੰਬ ਵਗੈਰਾ ਦਾ ਹੋਰ ਹੁੰਦਾ, ਅੱਗ ਲੱਗਣੀ ਹੈ। ਅੱਗ ਲੱਗਣ ਤੋਂ ਬਾਅਦ ਦੇ ਵਿੱਚ ਸਾਰਾ ਸਿਸਟਮ ਤੋਂ ਬਾਅਦ ਦੇ ਵਿੱਚ ਫਿਰ ਆਪਾਂ ਰੈਸਕਿਊ ਕਰਾਂਗੇ, ਦੇਖਾਂਗੇ ਕੀ ਗੱਲ ਹੈ। ਉੱਥੇ ਆਪਣਾ ਤੁਹਾਨੂੰ ਇਸੇ ਕਰਕੇ
ਆਪਣੇ ਆਂਢ ਗੁਆਂਢ ਦੀਆਂ ਲਾਈਟਾਂ ਬੰਦ ਕਰਕੇ ਰੱਖਣੀਆਂ। ਜਿਵੇਂ ਸਾਡੇ ਇੰਸਟ੍ਰਕਟਰ ਨੇ ਦੱਸਿਆ, ਜਿਹੜਾ ਸਿਸਟਮ ਹੈ ਸਾਇੰਸ ਦਾ, ਉਹ ਚੇਂਜ ਹੋ ਗਿਆ। ਸਾਡੇ
ਇਹ ਲਾਈਟ ਜਿਹੜਾ ਲੱਗੀ, ਉਹ ਇੰਨਾ ਖੁਸ਼ਕ ਹੋ ਜਾਂਦਾ ਹੈ
ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸੰਧੂ ਪੱਤੀ ਬਰਨਾਲਾ ਵਿੱਚ ਪੜ੍ਹਦੀ ਹਾਂ। ਅੱਜ ਸਾਨੂੰ ਦੱਸਿਆ ਗਿਆ ਕਿ ਜਦੋਂ ਮੌਕ ਡਰਿੱਲ ਹੁੰਦੀ ਹੈ ਤਾਂ ਅਸੀਂ ਆਪਣਾ ਬਚਾਅ ਅਤੇ ਆਪਣੇ ਆਸ-ਪਾਸ ਗੁਆਂਢੀਆਂ ਦਾ ਬਚਾਅ ਕਿਵੇਂ ਕਰ ਸਕਦੇ ਹਾਂ। ਜਦੋਂ ਮੌਕ ਡਰਿੱਲ ਹੁੰਦੀ ਹੈ ਤਾਂ ਕਈ ਪਰਸਨ ਘਾਇਲ ਹੋ ਜਾਂਦੇ ਹਨ ਅਤੇ ਪਹਿਲਾਂ ਤਾਂ ਅਸੀਂ ਉਹਨਾਂ ਨੂੰ ਬਚਾਉਣ ਲਈ ਸਭ ਤੋਂ ਪਹਿਲਾਂ ਸਾਨੂੰ ਦੇਖਣਾ ਚਾਹੀਦਾ ਹੈ ਕਿ ਉਸ ਪਰਸਨ ਦੇ ਆਸ-ਪਾਸ ਕੋਈ ਖਤਰਾ ਤਾਂ ਨਹੀਂ ਹੈ, ਕਿਸੇ ਪਾਸੇ ਅੱਗ ਤਾਂ ਨਹੀਂ ਲੱਗੀ ਜਾਂ ਉਹ ਕਿਸੇ ਬਿਜਲੀ ਦੇ ਖੰਭੇ ਕੋਲ ਤਾਂ ਨਹੀਂ ਹੈ ਜਾਂ ਆਸ-ਪਾਸ ਕੰਚ ਤਾਂ ਨਹੀਂ ਪਿਆ। ਅਤੇ ਸਭ ਤੋਂ ਪਹਿਲਾਂ ਸਾਨੂੰ ਚੈੱਕ ਕਰ ਲੈਣਾ ਚਾਹੀਦਾ ਹੈ। ਅਗਰ ਕੋਈ ਵੀ ਇਸ ਤਰ੍ਹਾਂ ਦੀ ਸਿਚੁਏਸ਼ਨ ਨਹੀਂ ਹੈ ਤਾਂ ਸਾਨੂੰ ਫਿਰ ਪਰਸਨ ਕੋਲ ਜਾ ਕੇ ਦੇਖਣਾ ਚਾਹੀਦਾ ਹੈ ਕਿ ਉਹ ਪਰਸਨ ਬੇਹੋਸ਼ ਹੈ ਜਾਂ ਜਾਗਦਾ ਹੈ। ਅਗਰ
ਸਰਕਾਰ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ, ਤੁਹਾਨੂੰ ਜਾਣਕਾਰੀ ਦਿੱਤੀ ਜਾ ਰਹੀ ਹੈ, ਕਿਸ ਤਰੀਕੇ ਨਾਲ ਲੱਗਦੀ ਹੈ ਵੀ ਜਾਣਕਾਰੀ ਕਿੰਨੀ ਇੰਪੋਰਟੈਂਟ ਹੈ?
ਇਹ ਜਾਣਕਾਰੀ ਸਾਡੇ ਲਈ ਬਹੁਤ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਇਸ ਨਾਲ ਸਿਰਫ ਅਸੀਂ ਆਪਣੀ ਹੀ ਨਹੀਂ ਬਲਕਿ ਆਪਣੇ ਆਸ-ਪਾਸ ਦੇ ਲੋਕਾਂ ਦੀ ਵੀ ਜਾਨ ਬਚਾ ਸਕਦੇ ਹਾਂ। ਇਸ ਸਿਚੁਏਸ਼ਨ 'ਚ ਸਾਨੂੰ ਬਿਲਕੁਲ ਵੀ ਡਰਨਾ ਨਹੀਂ ਚਾਹੀਦਾ, ਡਰ ਕੇ ਆਪਣੇ ਘਰਾਂ ਦੇ ਅੰਦਰ ਨਹੀਂ ਵੜਨਾ ਚਾਹੀਦਾ, ਸਗੋਂ ਦੇਖਣਾ ਚਾਹੀਦਾ ਹੈ ਕਿ ਅਸੀਂ ਇਸ ਸਿਚੁਏਸ਼ਨ ਵਿੱਚ ਆਪਣਾ ਬਚਾਅ ਕਿਵੇਂ ਕਰ ਸਕਦੇ ਹਾਂ।
ਜਿਵੇਂ ਹੂਟਰ ਵੱਜਦਾ ਹੈ ਤਾਂ ਮਤਲਬ
ਇਹ ਸਰ ਇਦਾਂ ਹੈ, ਮੌਕ ਡਰਿੱਲ ਦਾ ਇਹ ਡੀਸੀ ਸਾਹਿਬ ਵੱਲੋਂ ਆਰਡਰ ਸੀਗੇ ਵੀ ਬੱਚਿਆਂ ਨੂੰ ਜਾ ਕੇ ਤੇ ਵੀ ਤੁਸੀਂ ਦੱਸੋ, ਜਾਣਕਾਰੀ ਦਿਓ ਕਿ ਦੁਬਾਰਾ ਜਿਵੇਂ ਆਪਣੇ ਮਾਹੌਲ ਹੁਣ ਥੋੜਾ ਜਿਹਾ ਗਰਮ ਹੋ ਰਿਹਾ ਹੈਗਾ, ਇਸ ਤਰ੍ਹਾਂ ਕੋਈ ਦਿੱਕਤ ਪ੍ਰੋਬਲਮ ਆਉਂਦੀ ਹੈ ਤਾਂ ਬੱਚਿਆਂ ਨੂੰ ਇਹ ਹੁਣ ਪਤਾ ਹੋਣਾ ਚਾਹੀਦਾ। ਬੱਚੇ ਡਰ ਕੇ ਘਬਰਾ ਕੇ ਸਕੂਲ ਦੇ ਵਿੱਚ ਹੈ ਜਾਂ ਘਰੇ ਵੀ ਹੈ, ਉਹ ਮੰਨ ਕੇ ਚੱਲ ਵੀ ਹੋਰ ਨੁਕਸਾਨ ਨਾਲੋਂ ਆਪਣਾ ਆਪਦੇ ਆਪ ਨੁਕਸਾਨ ਜ਼ਿਆਦਾ ਕਰ ਲੈਂਦੇ ਆ ਵੀ ਬੱਚੇ ਡਰ ਕੇ ਭੱਜਦੇ ਕਰਦੇ ਇੱਕ ਦੂਜੇ ਡਿੱਗ ਪਏ, ਹੋਰ ਹੋ ਗਏ। ਇਸ ਬਾਰੇ ਉਹਨਾਂ ਨੂੰ ਦੱਸਿਆ ਗਿਆ ਵੀ ਤੁਸੀਂ ਘਬਰਾਉਣ ਦੀ ਗੱਲ ਨਹੀਂ, ਆਪਦਾ ਟਿਕਿਆ ਆਪਦਾ ਦੂਜੇ ਦਾ ਵੀ ਤੁਸੀਂ ਨਾਲ ਮਦਦ ਕਰ ਸਕਦੇ ਹੋ। ਇਸ ਬਾਰੇ ਜਾਣਕਾਰੀ ਦਿੱਤੀ ਉਹਨਾਂ ਨੂੰ। ਬੱਚਿਆਂ ਨੂੰ ਸਾਰੇ ਇਸੇ ਬਾਰੇ ਦੱਸਿਆ ਵੀ ਤੁਸੀਂ ਜੇ ਕੋਈ ਤੁਹਾਨੂੰ ਫਾਇਰ ਹੁੰਦੀ ਹੈ, ਪਹਿਲਾਂ ਉਹਨੂੰ ਟੀਚਰਾਂ ਨੂੰ ਵੀ ਇਹ ਗੱਲ ਕਹੀ, ਬੱਚਿਆਂ ਨੂੰ ਵੀ ਕਿਹਾ ਵੀ ਤੁਸੀਂ ਪਹਿਲਾਂ ਤਾਂ ਸਾਰੇ ਬੋਰਡ ਲਵਾਓ ਸਕੂਲ ਦੇ ਵਿੱਚ, ਫਾਇਰ ਦਾ, ਐਂਬੂਲੈਂਸ ਦਾ, ਪੁਲਿਸ ਵਾਲਿਆਂ ਦਾ, ਤੇ ਸਾਰੇ ਨੰਬਰ ਹੋਣੇ ਚਾਹੀਦੇ ਫੋਨ ਦੇ। ਕਾਰਨ ਘਬਰਾਹਟ ਦੇ ਵਿੱਚ ਆਪਾਂ ਨੰਬਰ ਹਰ ਇੱਕ ਬੰਦੇ ਭੁੱਲ ਜਾਂਦਾ, ਜੇ ਲਿਖੇ ਹੋਣਗੇ ਤਾਂ ਆਪਣੇ ਧਿਆਨ 'ਚ ਰਹਿੰਦੀ ਹੈ ਗੱਲ।
ਇਹ ਆਪਰੇਸ਼ਨ ਸ਼ੀਲਡ ਦੇ ਤਹਿਤ ਜੋ ਆਪਣੇ ਉੱਪਰੋਂ ਡਾਇਰੈਕਸ਼ਨਸ ਆਈਆਂ ਨੇਗੀਆਂ, ਇਹ ਡਿਸਟ੍ਰਿਕਟ ਬਰਨਾਲਾ ਦੇ ਵਿੱਚ ਆਪਣੀ ਤਿੰਨ ਮੌਕ ਡਰਿਲ ਹੋ ਰਹੀਆਂ ਨੇਗੀਆਂ। ਇਹ ਆਪਣੀ ਜੋ ਸਭ ਤੋਂ ਪਹਿਲੀ ਮੌਕ ਡਰਿਲ ਹੈਗੀ, ਇਹ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਸੰਧੂ ਪੱਤੀ ਵਿਖੇ ਹੋਈ ਹੈ, ਜਿੱਥੇ ਵੀ 11 ਵਜੇ ਆਪਣੀ ਪਲਾਨਡ ਸੀਗੀ। 11 ਵਜੇ ਪਹਿਲੇ ਸਾਇਰਨ ਵੱਜੇ, ਜਿਵੇਂ ਕਿ ਬੱਚਿਆਂ ਨੂੰ ਮਤਲਬ ਪਹਿਲੇ ਬਹੁਤ ਅੱਛੀ ਤਰ੍ਹਾਂ ਖਤਮ ਹੋਈ ਹੈ ਇਹ, ਸਾਰੇ ਬੱਚੇ ਇੱਕ ਜਗ੍ਹਾ ਤੇ ਇਕੱਠੇ ਹੋ ਗਏ ਹੈਗੇ। ਉੱਥੇ ਇਹਨਾਂ ਨੂੰ ਆਪਾਂ fire emergency service, fire service ਆਈ ਸੀ, ਉਹਨਾਂ ਨੇ ਮਤਲਬ ਅੱਗ ਬੁਝਾ ਕੇ ਦਿਖਾਈ, ਪ੍ਰੋਪਰ ਰੈਸਕਿਊ ਆਪਰੇਸ਼ਨ ਕੀਤਾ ਗਿਆ, ਜਿਹਦੇ ਵਿੱਚ ਸਿਵਲ ਡਿਫੈਂਸ ਸ਼ਾਮਿਲ ਸੀਗੇ ਤੇ ਐਂਬੂਲੈਂਸ, ਹੈਲਥ ਡਿਪਾਰਟਮੈਂਟ ਸ਼ਾਮਿਲ ਸੀਗਾ। ਉਹਦੇ ਵਿੱਚ ਬੇਸਿਕ ਆਪਾਂ ਬੱਚਿਆਂ ਨੂੰ ਅਵੇਅਰ ਕੀਤਾ ਗਿਆ ਹੈਗਾ ਵੀ ਅਗਰ ਇਸ ਤਰ੍ਹਾਂ ਕੋਈ ਐਮਰਜੈਂਸੀ ਸਿਚੁਏਸ਼ਨ ਆਉਂਦੀ ਹੈ ਤਾਂ ਆਪਣਾ ਕੀ ਫਰਜ਼ ਹੈਗਾ ਤੇ ਕਿਸ ਤਰ੍ਹਾਂ ਆਪਣੀ ਮਤਲਬ ਕਿੰਨੀ ਤਿਆਰੀ ਹੈ ਐਡਮਿਨਿਸਟ੍ਰੇਸ਼ਨ ਦੀ।
ਤੇ ਬਸ ਇਹ ਇੱਕ ਜਸਟ ਪ੍ਰੀਕਾਸ਼ਨਰੀ ਮੈਜ਼ਰ ਹੈ, ਇਹਦੇ ਵਿੱਚ ਕੁਝ ਨਹੀਂ ਹੈ, ਮਤਲਬ ਪੈਨਿਕ ਹੋਣ ਦੀ ਕੋਈ ਜ਼ਰੂਰਤ ਨਹੀਂ ਹੈ। ਬਲੈਕ ਆਊਟ, ਹਾਂਜੀ, ਰਾਤ ਨੂੰ 8:30 ਤੋਂ 9 ਦੇ ਵਿੱਚ ਅੱਧਾ ਘੰਟਾ ਬਲੈਕ ਆਊਟ ਆਬਜ਼ਰਵ ਕੀਤਾ ਜਾਏਗਾ ਜੀ। ਇੰਸਟਰਕਸ਼ਨ ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਕੋਈ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ, ਇਹ ਜਸਟ ਇੱਕ ਪ੍ਰੀਕਾਸ਼ਨ ਹੈ, ਜਿਵੇਂ ਕਿ ਆਪਰੇਸ਼ਨ ਸ਼ੀਲਡ ਹੈ, ਠੀਕ ਹੈ। ਦੂਸਰਾ ਇਹਦੇ ਵਿੱਚ ਇਹ ਹੈ ਵੀ ਤੁਸੀਂ ਜੋ ਲਾਈਟਸ ਹੈ ਬਿਲਕੁਲ ਬੰਦ ਕਰ ਰੱਖਣੀ ਹੈ, ਕੋਈ ਇਨਵਰਟਰ, ਕੋਈ ਜਨਰੇਟਰ ਯੂਜ਼ ਨਹੀਂ ਕਰਨਾ ਹੈ। ਜੇਕਰ ਤੁਸੀਂ ਉਸ ਸਮੇਂ ਬਾਹਰ ਹੋ ਤਾਂ ਕੋਸ਼ਿਸ਼ ਕਰਨੀ ਹੈ ਤੁਸੀਂ ਘਰੇ ਚਲੇ ਜਾਣਾ ਹੈਗਾ, ਖਿੜਕੀਆਂ ਚੰਗੀ ਤਰ੍ਹਾਂ ਬੰਦ ਕਰ ਲੈਣੀਆਂ ਨੇ, ਪਰਦੇ ਵਗੈਰਾ ਲਗਾ ਲੈਣੇ ਹੈਗੇ। ਵੀ ਮੇਨ ਕੋਸ਼ਿਸ਼ ਇਹੀ ਹੋਣੀ ਚਾਹੀਦੀ ਹੈ ਤੁਹਾਡੀ ਵੀ ਕੋਈ ਛੱਤ ਤੇ ਨਾ ਜਾਓ, ਬਾਹਰ ਨਾ ਨਿਕਲੋ, ਆਪਣੀ ਸੇਫ ਜਗ੍ਹਾ ਤੇ ਰਹੋ ਤੇ ਲਾਈਟਸ ਵਗੈਰਾ ਸਾਰੀਆਂ ਆਫ ਰੱਖੋ ਜੀ।